ਮੈਂ ਕੋਈ ਜ਼ਿਆਦਾ ਅਮੀਰ ਘਰ ਦੀ ਕੁੜੀ ਤਾਂ ਨਹੀਂ ਸੀ, ਪਰ ਮੈਨੂੰ ਪੜ੍ਹਨ ਦਾ ਬੜਾ ਸ਼ੌਕ ਸੀ। ਘਰ ਦੇ ਮੇਰੀ ਪੜ੍ਹਾਈ 'ਤੇ ਜ਼ਿਆਦਾ ਖਰਚ ਨਹੀਂ ਕਰ ਸਕਦੇ ਸੀ, ਪਰ ਫਿਰ ਵੀ ਮੈਂ ਅੱਗੇ ਪੜ੍ਹਨਾ ਚਾਹੁੰਦੀ ਸੀ। ਇੱਕ ਦਿਨ ਆਪਣੇ ਡੈਡੀ ਨੂੰ ਮੈਂ ਕਿਹਾ ਕਿ ਡੈਡੀ, ਮੈਨੂੰ ਕਾਲਜ ਵਿੱਚ ਪੜ੍ਹਨ ਲਗਾ ਦਿਓ। ਡੈਡੀ ਕਹਿਣ ਲੱਗੇ ਕਿ ਪੁੱਤ, ਮੇਰਾ ਵੀ ਬੜਾ ਦਿਲ ਕਰਦਾ ਕਿ ਤੈਨੂੰ ਅੱਗੇ ਪੜ੍ਹਾਵਾਂ, ਪਰ ਮੇਰੀ ਵੀ ਮਜਬੂਰੀ ਆ, ਮੇਰੇ ਕੋਲ ਇੰਨੇ ਪੈਸੇ ਨਹੀਂ ਆ ਕਿ ਮੈਂ ਤੇਰਾ ਪੜ੍ਹਾਈ ਦਾ ਖਰਚਾ ਚੁੱਕ ਸਕਾਂ। ਡੈਡੀ ਮੇਰਾ ਦਿਹਾੜੀ ਕਰਦਾ ਸੀ, ਇਸ ਕਰਕੇ ਡੈਡੀ ਕੋਲ ਬਸ ਘਰ ਦੇ ਗੁਜ਼ਾਰੇ ਜੋਗੇ ਪੈਸੇ ਹੀ ਸੀ। ਅਸੀਂ ਦੋ ਭੈਣਾਂ ਭੈਣਾਂ ਹੀ ਸੀ, ਸਾਡੇ ਕੋਈ ਭਰਾ ਨਹੀਂ ਸੀ। ਸਾਰੇ ਘਰ ਦੀ ਜ਼ਿੰਮੇਵਾਰੀ ਮੇਰੇ ਡੈਡੀ 'ਤੇ ਹੀ ਸੀ। ਮੇਰੀ ਦੂਜੀ ਭੈਣ ਮੇਰੇ ਨਾਲੋਂ ਛੋਟੀ ਸੀ। ਮੈਂ ਚਾਹੁੰਦੀ ਸੀ ਕਿ ਮੈਂ ਪੜ੍ਹ ਲਿਖ ਕੇ ਕੁਝ ਬਣ ਜਾਵਾਂ ਤੇ ਮੈਂ ਆਪਣੀ ਦੂਜੀ ਭੈਣ ਦੀ ਵੀ ਜ਼ਿੰਦਗੀ ਬਣਾ ਦੇਵਾਂ ਤੇ ਮੈਂ ਆਪਣੇ ਮਾਂ-ਪਿਓ ਨੂੰ ਵੀ ਐਸ਼ ਕਰਾਉਣਾ ਚਾਹੁੰਦੀ ਸੀ। ਮੇਰੇ ਮਾਂ-ਪਿਓ ਨੂੰ ਮੇਰੇ 'ਤੇ ਬੜਾ ਮਾਣ ਸੀ ਤੇ ਮੇਰੀ ਸੋਚ 'ਤੇ ਬੜਾ ਮਾਣ ਸੀ, ਪਰ ਉਹਨਾਂ ਦੀ ਵੀ ਮਜਬੂਰੀ ਸੀ। ਇੱਕ ਦਿਨ ਸਾਡੇ ਘਰ ਇੱਕ ਅੰਕਲ ਆਇਆ ਜੋ ਸਾਡੇ ਪਿੰਡ ਵਿੱਚੋਂ ਹੀ ਸੀ। ਉਹ ਕਾਫੀ ਬਜ਼ੁਰਗ ਸੀ। ਉਦੋਂ ਮੈਂ ਬੈਠ ਕੇ ਭਾਂਡੇ ਮਾਂਜ ਰਹੀ ਸੀ ਤੇ ਇੱਕ ਸਾਈਡ 'ਤੇ ਕਿਤਾਬ ਰੱਖ ਕੇ ਪੜ੍ਹ ਰਹੀ ਸੀ। ਉਹ ਮੈਨੂੰ ਵੇਖ ਕੇ ਬੜਾ ਹੈਰਾਨ ਹੋਇਆ। ਕਹਿਣ ਲੱਗਿਆ ਕਿ ਕੁੜੀ ਕੰਮ ਕਰਦੀ ਹੋਈ ਪੜ੍ਹ ਰਹੀ ਆ, ਕਿਹੜੀ ਕਲਾਸ ਵਿੱਚ ਪੜ੍ਹਦੀ ਆ? ਮੈਂ ਹੱਸ ਕੇ ਕਿਹਾ, ਮੈਂ ਤਾਂ ਜੀ ਹਟ ਗਈ ਹਾਂ। ਉਹ ਕਹਿਣ ਲੱਗਿਆ, ਫਿਰ ਤੂੰ ਇਹ ਕਿਹੜੀ ਕਿਤਾਬ ਪੜ੍ਹ ਰਹੀ ਆ ਜੇ ਤੂੰ ਕਿਸੇ ਕਲਾਸ ਦੇ ਵਿੱਚ ਨਹੀਂ ਪੜ੍ਹਦੀ? ਮੈਂ ਉਹਨੂੰ ਕਿਹਾ ਕਿ ਮੈਂ ਇੱਕ ਅਖਬਾਰ ਵਿੱਚ ਵੇਖਿਆ ਸੀ ਜਿੱਥੇ ਸਰਕਾਰੀ ਨੌਕਰੀ ਦਾ ਪੇਪਰ ਨਿਕਲਣਾ ਸੀ ਤੇ ਉਹ 12ਵੀਂ ਦੇ ਬੇਸ 'ਤੇ ਸੀ, ਇਸ ਕਰਕੇ ਮੈਂ 12ਵੀਂ ਕਲਾਸ ਦੀ ਕਿਤਾਬ ਪੜ੍ਹ ਰਹੀ ਹਾਂ। ਮੈਂ ਉਹ ਪੇਪਰ ਦੀ ਤਿਆਰੀ ਕਰ ਰਹੀ ਸੀ। ਉਹ ਬਜ਼ੁਰਗ ਮੈਨੂੰ ਕਹਿਣ ਲੱਗਿਆ ਕਿ ਤੂੰ ਪੇਪਰ ਭਰ ਦਿੱਤਾ ਆ? ਮੈਂ ਕਿਹਾ, ਨਹੀਂ ਨਹੀਂ, ਪੇਪਰ ਤਾਂ ਅਜੇ ਨਹੀਂ ਭਰਿਆ, ਅਜੇ ਪਰਸੋਂ ਤੱਕ ਭਰਨਾ ਆ। ਬਸ ਡੈਡੀ ਨੂੰ ਇਹੀ ਕਹਿ ਰਹੀ ਸੀ ਕਿ ਡੈਡੀ, ਮੈਨੂੰ ਥੋੜ੍ਹੇ ਜਿਹੇ ਪੈਸੇ ਲਿਆ ਦਿਓ, ਕਿਉਂਕਿ 1000-1500 ਦੀ ਫੀਸ ਵੀ ਭਰਨੀ ਆ। ਅੰਕਲ ਕਹਿਣ ਲੱਗਿਆ ਕਿ ਤੂੰ ਬੜਾ ਪੜ੍ਹਨ ਵਾਲੀ ਕੁੜੀ ਆ, ਤੂੰ ਆਪਣੇ ਕਾਲਜ ਵਿੱਚ ਪੜ੍ਹਾਈ ਕਰ, ਮੈਂ ਤੇਰਾ ਖਰਚਾ ਕਰਾਂਗਾ। ਮੈਂ ਉਹਦੇ ਵੱਲ ਵੇਖਦੀ ਰਹੀ ਤੇ ਮੈਂ ਹੈਰਾਨ ਰਹਿ ਗਈ ਕਿ ਉਹਨੇ ਇੱਕਦਮ ਇੱਦਾਂ ਹੀ ਕਹਿ ਦਿੱਤਾ। ਉਹ ਬਜ਼ੁਰਗ ਬੜੇ ਅਮੀਰ ਘਰੋਂ ਸੀ, ਇਹ ਗੱਲ ਮੈਨੂੰ ਡੈਡੀ ਦੱਸਦੇ ਸੀ। ਡੈਡੀ ਕਹਿਣ ਲੱਗੇ, ਫਿਰ ਤਾਂ ਤੁਹਾਡੀ ਬੜੀ ਮਿਹਰਬਾਨੀ ਹੋਊਗੀ, ਕਿਉਂਕਿ ਕੁੜੀ ਸਾਡੀ ਬੜੀ ਪੜ੍ਹਨ ਵਾਲੀ ਆ, ਬਸ ਪੈਸੇ ਕਰਕੇ ਵਿਚਾਰੀ ਘਰ ਬੈਠੀ ਆ, ਰੋਜ਼ ਮੇਰੇ ਤਰਲੇ ਮਾਰਦੀ ਆ ਕਿ ਡੈਡੀ ਤੁਸੀਂ ਮੈਨੂੰ ਅੱਗੇ ਪੜ੍ਹਾਈ ਕਰਾ ਦਿਓ, ਪਰ ਮੇਰੀ ਮਜਬੂਰੀ ਆ, ਮੈਂ ਵੀ ਕਿੱਥੋਂ ਪੈਸੇ ਲਿਆ ਕੇ ਦੇਵਾਂ। ਪਰ ਉਸ ਅੰਕਲ ਨੇ ਪੂਰੀ ਤਰ੍ਹਾਂ ਹਾਮੀ ਭਰ ਦਿੱਤੀ ਕਿ ਮੈਂ ਇਹਦਾ ਸਾਰਾ ਖਰਚਾ ਕਰੂੰਗਾ। ਮੈਨੂੰ ਉਹਦੀ ਗੱਲ ਸੁਣ ਕੇ ਬੜੀ ਖੁਸ਼ੀ ਹੋਈ। ਮੈਂ ਉਸ ਅੰਕਲ ਨੂੰ ਖੁਸ਼ੀ ਵਿੱਚ ਕਦੇ ਪਾਣੀ ਲਿਆ ਕੇ ਦਿੰਦੀ ਸੀ ਤੇ ਕਦੇ ਚਾਹ ਲਿਆ ਕੇ ਦਿੰਦੀ ਸੀ, ਕਿਉਂਕਿ ਮੈਂ ਖੁਸ਼ ਹੀ ਇੰਨੀ ਹੋ ਗਈ ਸੀ। ਮੈਨੂੰ ਇੱਕ ਉਮੀਦ ਮਿਲ ਗਈ ਸੀ, ਕਿਉਂਕਿ ਮੇਰੇ ਦਿਲ ਦੀ ਰੀਝ ਪੂਰੀ ਹੋਣ ਵਾਲੀ ਸੀ। ਉਸ ਅੰਕਲ ਨੇ ਡੈਡੀ ਨੂੰ ਕਿਹਾ ਕਿ ਅੱਜ ਹੀ ਕੁੜੀ ਦਾ ਦਾਖਲਾ ਭਰਾ ਕੇ ਆ, ਮੇਰੇ ਕੋਲੋਂ ਪੈਸੇ ਲੈ ਆਵੀਂ, ਮੈਂ ਇਸ ਕੁੜੀ 'ਤੇ ਖਰਚਾ ਕਰੂੰਗਾ।
ਡੈਡੀ ਕਹਿਣ ਲੱਗਾ ਕਿ ਤੁਹਾਡੀ ਬੜੀ ਮਿਹਰਬਾਨੀ ਹੋਊਗੀ ਜੇਕਰ ਤੁਸੀਂ ਇਹ ਪੁੰਨ ਦਾ ਕੰਮ ਕਰ ਲੋਗੇ। ਮੈਂ ਉਸ ਅੰਕਲ ਨੂੰ ਕਿਹਾ ਕਿ ਅੰਕਲ, ਮੈਂ ਤੁਹਾਡੇ ਸਾਰੇ ਪੈਸੇ ਵਾਪਸ ਕਰ ਦੂੰਗੀ ਜਦੋਂ ਮੈਂ ਕਿਸੇ ਨੌਕਰੀ 'ਤੇ ਲੱਗ ਗਈ। ਉਹ ਅੰਕਲ ਕਹਿਣ ਲੱਗੇ, ਪੁੱਤ, ਮੈਂ ਤੇਰੇ ਕੋਲੋਂ ਵਾਪਸ ਲੈਣ ਲਈ ਪੈਸੇ ਨਹੀਂ ਦੇ ਰਿਹਾ, ਮੈਂ ਤਾਂ ਬਸ ਇੱਕ ਦਾਨ ਦੇ ਰਿਹਾ, ਕਿਉਂਕਿ ਮੈਂ ਚਾਹੁੰਦਾ ਸੀ ਕਿ ਮੈਂ ਕਿਸੇ ਗਰੀਬ ਦੀ ਧੀ ਦਾ ਵਿਆਹ ਕਰਾਂ, ਪਰ ਮੈਨੂੰ ਲੱਗਦਾ ਕਿ ਗਰੀਬ ਦੀ ਧੀ ਦਾ ਵਿਆਹ ਕਰਨ ਨਾਲੋਂ ਤੇਰੀ ਵਿੱਦਿਆ ਦਾਨ ਦਾ ਬੜਾ ਪੁੰਨ ਹੋਊਗਾ, ਕਿਉਂਕਿ ਅੱਜ ਕੱਲ੍ਹ ਤਾਂ ਬੱਚੇ ਪੜ੍ਹ ਕੇ ਰਾਜ਼ੀ ਨਹੀਂ ਆ ਤੇ ਤੂੰ ਪੜ੍ਹਨ ਵਾਲੀ ਕੁੜੀ ਤੇ ਤੇਰੇ ਕੋਲ ਪੈਸੇ ਦੀ ਕਮੀ ਆ, ਇਸ ਕਰਕੇ ਮੈਨੂੰ ਲੱਗਦਾ ਕਿ ਤੈਨੂੰ ਇੰਨਾ ਪੈਸਿਆਂ ਦੀ ਜ਼ਰੂਰਤ ਆ। ਉਹਨੇ ਡੈਡੀ ਨੂੰ ਕਿਹਾ ਸੀ ਕਿ ਬਸ ਇਹ ਗੱਲ ਮੇਰੇ ਮੁੰਡਿਆਂ ਦੇ ਕੰਨ ਤੱਕ ਨਾ ਪਹੁੰਚੇ। ਉਹ ਅੰਕਲ ਦਾ ਹਿਸਾਬ ਕਿਤਾਬ ਅੱਡ ਹੀ ਸੀ ਤੇ ਮੁੰਡਿਆਂ ਦਾ ਅੱਡ ਸੀ। ਇਹ ਨਹੀਂ ਸੀ ਕਿ ਮੁੰਡਿਆਂ ਕੋਲੇ ਪੈਸੇ ਨਹੀਂ ਸੀ, ਮੁੰਡਿਆਂ ਕੋਲ ਵੀ ਬਥੇਰੇ ਪੈਸੇ ਸੀ ਬਸ, ਪਰ ਉਹ ਅੰਕਲ ਨੂੰ ਪੈਸੇ ਕਿਸੇ ਨੂੰ ਦੇਣ ਨਹੀਂ ਦਿੰਦੇ ਸੀ, ਮਤਲਬ ਦਾਨ ਨਹੀਂ ਕਰਨ ਦਿੰਦੇ ਸੀ, ਪਰ ਅੰਕਲ ਦਾਨ ਕਰਨਾ ਚਾਹੁੰਦੇ ਸੀ। ਡੈਡੀ ਉਸੇ ਟਾਈਮ ਅੰਕਲ ਦੇ ਨਾਲ ਉਹਨਾਂ ਦੇ ਘਰ ਚਲਾ ਗਿਆ ਤੇ ਪੈਸੇ ਲੈ ਕੇ 10 ਮਿੰਟਾਂ ਦੇ ਵਿੱਚ ਹੀ ਵਾਪਸ ਆ ਗਿਆ। ਉਹਨੇ ਡੈਡੀ ਨੂੰ 50,000 ਰੁਪਇਆ ਦੇ ਦਿੱਤਾ, ਜਦ ਕਿ ਖਰਚਾ ਤਾਂ ਘੱਟ ਸੀ। ਮੈਂ ਡੈਡੀ ਨੂੰ ਕਿਹਾ ਕਿ ਡੈਡੀ, ਇੰਨਾ ਖਰਚਾ ਨਹੀਂ ਹੋਣਾ, ਮੈਂ BA ਕਰਨ ਲੱਗ ਜੂੰਗੀ। ਡੈਡੀ ਕਹਿਣ ਲੱਗਾ ਕਿ ਉਹਨੇ ਕਿਹਾ ਕਿ ਵਧੀਆ ਪੜ੍ਹਾਈ ਕਰੇ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਹੁਣ ਉਹ ਕਿਸੇ ਪਾਸਿਓਂ ਘੱਟ ਰਹੇ। ਡੈਡੀ ਦੇ ਹੱਥਾਂ ਵਿੱਚ ਇੰਨੇ ਪੈਸੇ ਵੇਖ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਨਹੀਂ ਰੁਕ ਰਹੇ ਸੀ, ਕਿਉਂਕਿ ਕਦੇ ਵੀ ਜਿਸ ਦਿਨ ਦੀ ਮੈਂ ਜੰਮੀ ਸੀ, ਮੈਂ ਡੈਡੀ ਦੇ ਹੱਥਾਂ ਵਿੱਚ ਇੰਨੇ ਪੈਸੇ ਨਹੀਂ ਵੇਖੇ ਸੀ। ਡੈਡੀ ਅਗਲੇ ਦਿਨ ਜਾ ਕੇ ਮੇਰੀ ਐਡਮਿਸ਼ਨ ਕਰਵਾ ਆਏ ਸੀ। ਮੈਂ BCA ਕਰਨ ਲੱਗ ਗਈ ਸੀ, ਮੈਂ ਬੜੀ ਖੁਸ਼ ਸੀ। ਡੈਡੀ ਮੈਨੂੰ ਕਹਿਣ ਲੱਗੇ, ਚੱਲ ਪੁੱਤ, ਪੈਸੇ ਤਾਂ ਆਪਣੇ ਕੋਲ ਹੈਗੇ ਨੇ, ਹੁਣ ਤੂੰ ਕਾਲਜ ਜਾਣ ਲਈ ਥੋੜ੍ਹੇ ਬਹੁਤ ਸੂਟ ਵੀ ਸਿਲਾਈ ਕਰਵਾ ਲਾ। ਫਿਰ ਮੈਂ ਡੈਡੀ ਨੂੰ ਕਿਹਾ ਕਿ ਨਹੀਂ ਡੈਡੀ, ਇਹ ਪੈਸੇ ਕੰਮ ਆ ਜਾਣਗੇ, ਸੂਟਾਂ ਦਾ ਕੀ ਆ। ਡੈਡੀ ਕਹਿਣ ਲੱਗਿਆ, ਫਿਰ ਵੀ ਪੁੱਤ, ਕਾਲਜ ਵਿੱਚ ਕਿੰਨੇ ਤਰ੍ਹਾਂ ਦੇ ਬੱਚੇ ਹੁੰਦੇ ਆ, ਸੂਟ ਤਾਂ ਚੰਗਾ ਚਾਹੀਦਾ ਹੀ ਆ। ਫਿਰ ਮੰਮੀ ਤੇ ਡੈਡੀ ਦੇ ਕਹਿਣ 'ਤੇ ਮੈਂ 2 ਸੂਟ ਲੈ ਲਏ ਸੀ ਤੇ ਸਿਲਾਈ ਕਰਵਾ ਲਏ ਸੀ। ਇੱਕ ਦੋ ਸੂਟ ਮੇਰੇ ਕੋਲ ਪਹਿਲਾਂ ਹੈਗੇ ਸੀ। ਹੁਣ ਮੈਂ ਆਪਣਾ ਕਾਲਜ ਜਾਣ ਲੱਗ ਗਈ ਸੀ। ਮੈਂ ਹਜੇ ਪਹਿਲੇ ਸਾਲ ਵਿੱਚ ਸੀ ਕਿ ਉੱਥੇ ਮੇਰੀਆਂ ਕਾਫੀ ਸਹੇਲੀਆਂ ਬਣੀਆਂ। ਮੈਂ ਸਾਰੇ ਕਾਲਜ ਵਿੱਚੋਂ ਜ਼ਿਆਦਾ ਇੰਟੈਲੀਜੈਂਟ ਸੀ। ਉੱਥੇ ਕੁੜੀਆਂ ਬਸ ਟਾਈਮ ਪਾਸ ਕਰਨ ਆਉਂਦੀਆਂ ਸੀ, ਪਰ ਮੈਂ ਸਾਰੇ ਕਾਲਜ ਵਿੱਚੋਂ ਜ਼ਿਆਦਾ ਪੜ੍ਹਦੀ ਸੀ। ਸਾਰੇ ਟੀਚਰ ਮੇਰੀ ਤਾਰੀਫ ਕਰਦੇ ਰਹਿੰਦੇ ਸੀ। ਸਾਰਿਆਂ ਨੂੰ ਮੇਰੇ ਘਰ ਦੀ ਹਾਲਤ ਦਾ ਪਤਾ ਸੀ, ਕਿਉਂਕਿ ਮੇਰੇ ਪਿੰਡ ਦੀਆਂ ਹੋਰ ਵੀ ਕੁੜੀਆਂ ਉੱਥੇ ਪੜ੍ਹਦੀਆਂ ਸੀ, ਜੋ ਟੀਚਰਾਂ ਨੂੰ ਇਹ ਸਭ ਦੱਸਦੀਆਂ ਸੀ। ਮੈਨੂੰ ਇਸ ਗੱਲ 'ਤੇ ਬੜੀ ਸ਼ਰਮ ਆਉਂਦੀ ਸੀ ਕਿ ਉਹਨਾਂ ਨੂੰ ਮੇਰੀ ਗਰੀਬੀ ਦਾ ਪਤਾ ਆ, ਪਰ ਹੁਣ ਕੀ ਕਰ ਸਕਦੇ ਸੀ। ਮੈਂ ਹਰ ਰੋਜ਼ ਕਾਲਜ ਜਾਂਦੀ ਸੀ ਤੇ ਮੈਂ ਮੰਮੀ ਨਾਲ ਘਰ ਦਾ ਸਾਰਾ ਕੰਮ ਵੀ ਕਰਵਾ ਕੇ ਜਾਂਦੀ ਸੀ। ਹੁਣ ਮੈਂ ਬੜੀ ਖੁਸ਼ ਸੀ। ਮੇਰੇ ਦਿਲ ਵਿੱਚ ਇਹ ਉਮੀਦ ਜਾਗ ਗਈ ਸੀ ਕਿ ਹੁਣ ਮੈਂ ਆਪਣੀ ਭੈਣ ਦਾ ਵੀ ਖਰਚਾ ਕਰੂੰਗੀ, ਕਿਉਂਕਿ ਮੇਰੀ ਭੈਣ ਤਾਂ ਅਜੇ 10ਵੀਂ ਕਲਾਸ ਵਿੱਚ ਪੜ੍ਹਦੀ ਸੀ। ਉਹ ਵੀ ਪੜ੍ਹਨ ਵਿੱਚ ਬੜੀ ਹੁਸ਼ਿਆਰ ਸੀ। ਸਰਕਾਰੀ ਸਕੂਲ ਵਿੱਚ ਪੜ੍ਹਦੀ ਸੀ, ਇਸ ਕਰਕੇ ਉਹਦਾ ਖਰਚਾ ਘੱਟ ਸੀ। ਸਰਕਾਰੀ ਸਕੂਲਾਂ ਵਿੱਚ ਇੰਨੀਆਂ ਫੀਸਾਂ ਨਹੀਂ ਲੱਗਦੀਆਂ, ਉੱਥੇ ਬੜਾ ਘੱਟ ਖਰਚਾ, ਜਿਸ ਕਰਕੇ ਮੇਰੀ ਭੈਣ ਪੜ੍ਹਾਈ ਕਰਦੀ ਸੀ।
ਓਨੇ ਕੁ ਪੈਸੇ ਤਾਂ ਮੇਰਾ ਡੈਡੀ ਵੀ ਕਮਾ ਲੈਂਦਾ ਸੀ ਤੇ ਉਹਦੀ ਫੀਸ ਭਰ ਦਿੰਦਾ ਸੀ। ਮੇਰਾ ਇੱਕ ਸਾਲ BCA ਦਾ ਪੂਰਾ ਹੋ ਗਿਆ ਸੀ। ਸਾਰੇ ਕਾਲਜ ਵਿੱਚੋਂ ਮੈਂ ਟੌਪ ਕੀਤਾ ਸੀ। ਸਾਰਿਆਂ ਨਾਲੋਂ ਵੱਧ ਮੇਰੇ ਨੰਬਰ ਆਏ ਸੀ, ਜਿਸ ਕਰਕੇ ਮੇਰੇ ਮਾਂ-ਪਿਓ ਮੇਰੇ ਤੋਂ ਬੜੇ ਖੁਸ਼ ਸੀ। ਉਹ ਅੰਕਲ ਵੀ ਬੜਾ ਖੁਸ਼ ਸੀ। ਸਾਰਿਆਂ ਨਾਲੋਂ ਪਹਿਲਾਂ ਮੈਂ ਮਠਿਆਈ ਦਾ ਡੱਬਾ ਉਹਨਾਂ ਦੇ ਘਰ ਹੀ ਲੈ ਕੇ ਗਈ। ਅੰਕਲ ਕਹਿੰਦਾ ਸੀ, ਤੂੰ ਇਸ ਤਰ੍ਹਾਂ ਸਾਡੇ ਘਰ ਨਹੀਂ ਆਉਣਾ ਸੀ, ਮੇਰੇ ਮੁੰਡੇ ਨੂੰ ਪਤਾ ਲੱਗ ਜਾਣਾ। ਮੈਂ ਕਿਹਾ, ਅੰਕਲ ਮੇਰੇ ਕੋਲੋਂ ਰਿਹਾ ਹੀ ਨਹੀਂ ਗਿਆ, ਤੁਹਾਡੇ ਮਨ੍ਹਾ ਕਰਨ ਦੇ ਬਾਵਜੂਦ ਵੀ ਮੈਂ ਤੁਹਾਡੇ ਘਰ ਆ ਗਈ। ਮੈਨੂੰ ਤਾਂ ਬਸ ਉਹ ਆਪਣੇ ਰੱਬ ਵਾਂਗ ਹੀ ਲੱਗਦੇ ਸੀ, ਮੇਰੇ ਤਾਂ ਰੱਬ ਹੀ ਸੀ। ਅਗਲੇ ਸਾਲ ਦੀ ਫੀਸ ਭਰਨੀ ਹੀ ਸੀ ਕਿ ਅਚਾਨਕ ਇਹ ਘਟਨਾ ਵਾਪਰ ਗਈ ਜੋ ਮੈਂ ਕਦੇ ਸੋਚੀ ਨਹੀਂ ਸੀ। ਡੈਡੀ ਜਲਦੀ-ਜਲਦੀ ਘਰ ਨੂੰ ਭੱਜੇ ਆ ਰਹੇ ਸੀ। ਉਹਨਾਂ ਨੂੰ ਬੜਾ ਦਮ ਚੜ੍ਹਿਆ ਹੋਇਆ ਸੀ। ਮੈਂ ਕਿਹਾ, ਡੈਡੀ ਕੀ ਹੋ ਗਿਆ? ਡੈਡੀ ਕਹਿਣ ਲੱਗਿਆ ਕਿ ਬੜਾ ਮਾੜਾ ਹੋਇਆ। ਮੇਰਾ ਦਿਲ ਧੜਕਣ ਲੱਗਾ ਕਿ ਪਤਾ ਨਹੀਂ ਕੀ ਹੋ ਗਿਆ। ਡੈਡੀ ਨੇ ਜੋ ਖਬਰ ਦੱਸੀ ਉਹ ਸੁਣ ਕੇ ਮੈਂ ਤਾਂ ਰੋਣ ਹੀ ਲੱਗ ਗਈ। ਡੈਡੀ ਨੇ ਦੱਸਿਆ ਕਿ ਜਿਸ ਬਜ਼ੁਰਗ ਨੇ ਤੇਰੀ ਫੀਸ ਭਰੀ ਸੀ ਉਹਨਾਂ ਨੂੰ ਅਚਾਨਕ ਅਟੈਕ ਆ ਗਿਆ ਤੇ ਉਹਨਾਂ ਦੀ ਮੌਤ ਹੋ ਗਈ ਆ। ਇਹ ਗੱਲ ਸੁਣ ਕੇ ਮੇਰੇ ਤਾਂ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਤੇ ਮੈਂ ਰੋਣ ਲੱਗ ਗਈ, ਕਿਉਂਕਿ ਮੈਂ ਉਹਨਾਂ ਨੂੰ ਆਪਣਾ ਰੱਬ ਹੀ ਸਮਝਦੀ ਸੀ। ਮੇਰੇ ਲਈ ਉਹ ਰੱਬ ਦੇ ਰੂਪ ਵਿੱਚ ਆਏ ਸੀ। ਇਹ ਨਹੀਂ ਕਿ ਉਹ ਮੇਰੀ ਫੀਸ ਭਰਦੇ ਸੀ ਇਸ ਕਰਕੇ ਮੈਂ ਰੋ ਰਹੀ ਸੀ। ਮੈਂ ਤਾਂ ਬਸ ਉਹਨਾਂ ਨਾਲ ਮੋਹ ਪਿਆਰ ਹੀ ਇੰਨਾ ਕਰ ਬੈਠੀ ਸੀ। ਮੈਂ ਡੈਡੀ ਨੂੰ ਕਿਹਾ ਕਿ ਮੈਂ ਵੀ ਉਹਨਾਂ ਦੇ ਸੰਸਕਾਰ 'ਤੇ ਜਾਣਾ ਆ। ਉਹਨਾਂ ਦੇ ਘਰ ਜਾ ਕੇ ਉਹਦਾ ਮੂੰਹ ਵੇਖਿਆ ਤੇ ਮੈਂ ਬੜਾ ਰੋਈ ਤੇ ਉਹਨਾਂ ਦੇ ਸੰਸਕਾਰ ਤੋਂ ਬਾਅਦ ਘਰ ਆ ਕੇ ਬਸ ਮੈਂ 2-3 ਦਿਨ ਕਾਲਜ ਵੀ ਨਾ ਗਈ। ਮੈਂ ਪਈ ਰਹੀ। ਹੁਣ ਅਗਲੀ ਕਲਾਸ ਵਿੱਚ ਐਡਮਿਸ਼ਨ ਕਰਵਾਉਣੀ ਸੀ। ਡੈਡੀ ਕਹਿਣ ਲੱਗਿਆ ਕਿ ਪੁੱਤ ਹੁਣ ਕਿਵੇਂ ਕਰੀਏ, ਤੇਰੀ ਇੱਕ ਉਮੀਦ ਜਾਗੀ ਸੀ, ਉਹ ਵੀ ਰੱਬ ਨੇ ਖੋਹ ਲਈ। ਉਹ ਵਿਚਾਰਾ ਤੇਰੇ 'ਤੇ ਪੈਸੇ ਲਾਉਣਾ ਚਾਹੁੰਦਾ ਸੀ, ਪਰ ਉਹਦੀ ਵੀ ਰੀਝ ਵਿਚਕਾਰ ਹੀ ਰਹਿ ਗਈ। ਮੈਂ ਕਿਹਾ, ਡੈਡੀ ਜਿੰਨੀ ਕੁ ਪੜ੍ਹਾਈ ਮੇਰੀ ਕਿਸਮਤ ਵਿੱਚ ਹੈਗੀ ਸੀ ਮੈਂ ਓਨੀ ਕੁ ਕਰ ਲਈ, ਹੁਣ ਅੱਗੇ ਪੜ੍ਹਾਈ ਕਰਨੀ ਮੇਰੀ ਕਿਸਮਤ ਵਿੱਚ ਨਹੀਂ ਹੋਣੀ। ਲੋਕ ਵੀ ਰੋਜ਼-ਰੋਜ਼ ਪੁੱਛਦੇ ਰਹਿੰਦੇ ਸੀ ਕਿ ਤੂੰ ਹੁਣ ਕਾਲਜ ਨਹੀਂ ਜਾਂਦੀ, ਕਿਉਂਕਿ ਲੋਕਾਂ ਲਈ ਤਾਂ ਇਹ ਸਭ ਮਜ਼ਾਕ ਸੀ। ਲੋਕ ਤਾਂ ਕਹਿੰਦੇ ਸੀ ਕਿ ਜਿੰਨੇ ਕੁ ਪੈਸੇ ਇਹਨਾਂ ਕੋਲ ਹੈਗੇ ਸੀ ਓਨੇ ਕੁ ਇਹਨਾਂ ਨੇ ਲਗਾ ਲਏ, ਹੁਣ ਇਹ ਬਿਲਕੁਲ ਖਾਲੀ ਹੋ ਗਏ, ਲੱਗੇ ਸੀ ਕਾਲਜ ਦੇ ਸੁਪਨੇ ਲੈਣ। ਜੇ ਤੁਹਾਡੇ ਵਰਗੇ ਗਰੀਬ ਕਾਲਜਾਂ ਵਿੱਚ ਪੜ੍ਹਾ ਲੈਣ ਫਿਰ ਕਾਹਦੀਆਂ ਗੱਲਾਂ ਨੇ। ਕਿਸੇ ਨੂੰ ਨਹੀਂ ਪਤਾ ਸੀ ਕਿ ਉਹ ਅੰਕਲ ਮੇਰੇ 'ਤੇ ਪੈਸੇ ਲਗਾ ਰਹੇ ਸੀ। ਸਭ ਨੂੰ ਇਹ ਸੀ ਕਿ ਸਾਡੇ ਕੋਲ ਓਨੇ ਕੁ ਪੈਸੇ ਹੈਗੇ ਸੀ ਤੇ ਅਸੀਂ ਉਹ ਲਗਾ ਲਏ ਆ। ਮੈਨੂੰ ਘਰ ਬੈਠੀ ਨੂੰ ਮਹੀਨਾ ਹੋ ਗਿਆ ਸੀ। ਮੇਰੇ ਨਾਲ ਦੀਆਂ ਕੁੜੀਆਂ ਨੇ ਸਾਰੀਆਂ ਨੇ ਐਡਮਿਸ਼ਨ ਕਰਵਾ ਲਈ ਸੀ, ਪਰ ਸਾਡੇ ਕੋਲ ਪੈਸੇ ਘੱਟ ਸੀ ਕਿਉਂਕਿ ਫਿਰ ਅਗਲੀ ਫੀਸ ਦਾ ਵੀ ਵੇਖਣਾ ਸੀ। ਇਸ ਕਰਕੇ ਮੈਂ ਡੈਡੀ ਨੂੰ ਕਹਿ ਦਿੱਤਾ ਸੀ ਕਿ ਚੱਲ ਰਹਿਣ ਦੇਵੋ, ਕੋਈ ਗੱਲ ਨਹੀਂ, ਦੇਖਾਂਗੇ ਅਗਲੇ ਸਾਲ ਜੇ ਕੋਈ ਹੱਲ ਹੋਇਆ। ਡੈਡੀ ਵੀ ਕਦੇ-ਕਦੇ ਰੋ ਲੈਂਦਾ ਸੀ ਕਿਉਂਕਿ ਉਹ ਇੱਕ ਮਜਬੂਰ ਬਾਪ ਸੀ ਜੋ ਆਪਣੀ ਧੀ ਨੂੰ ਪੜ੍ਹਾਉਣਾ ਤਾਂ ਚਾਹੁੰਦਾ ਸੀ, ਪਰ ਉਹਦੇ ਕੋਲ ਪੜ੍ਹਾਉਣ ਲਈ ਪੈਸੇ ਨਹੀਂ ਸੀ। ਉਹ ਵੀ ਮਜਬੂਰ ਸੀ, ਮੈਂ ਉਹਦੀ ਮਜਬੂਰੀ ਚੰਗੀ ਤਰ੍ਹਾਂ ਸਮਝਦੀ ਸੀ।
ਜਦੋਂ ਮੈਨੂੰ ਘਰ ਬੈਠੀ ਨੂੰ ਇੱਕ ਮਹੀਨਾ ਹੋ ਗਿਆ ਸੀ ਤਾਂ ਸਾਡੇ ਪਿੰਡ ਵਿੱਚੋਂ ਇੱਕ ਆਂਟੀ ਆਈ, ਜੋ ਕਿ ਮੰਮੀ ਤੋਂ ਮੇਰੀ ਪੜ੍ਹਾਈ ਬਾਰੇ ਪੁੱਛਣ ਲੱਗੀ। ਜਦੋਂ ਮੰਮੀ ਨੇ ਦੱਸਿਆ ਤੇ ਉਹ ਕਹਿਣ ਲੱਗੀ ਕਿ ਮੇਰੀ ਨਜ਼ਰ ਵਿੱਚ ਇੱਕ ਮੁੰਡਾ ਹੈਗਾ ਆ, ਬੜੇ ਅਮੀਰ ਨੇ, ਬਸ ਉਹ ਪੜ੍ਹੀ ਲਿਖੀ ਕੁੜੀ ਚਾਹੁੰਦੇ ਨੇ। ਮੰਮੀ ਕਹਿਣ ਲੱਗੀ ਕਿ ਉਹਨੇ ਤਾਂ BCA ਵਿੱਚ ਇੱਕ ਸਾਲ ਹੀ ਲਾਇਆ ਸੀ ਤੇ ਹੁਣ ਘਰ ਵਿੱਚ ਹੀ ਰਹਿੰਦੀ ਆ, ਸਾਡੇ ਕੋਲ ਅੱਗੇ ਪੜ੍ਹਾਈ ਕਰਾਉਣ ਲਈ ਪੈਸੇ ਨਹੀਂ ਆ। ਉਹ ਕਹਿਣ ਲੱਗੀ ਕਿ ਮੈਂ ਮੁੰਡੇ ਵਾਲਿਆਂ ਨਾਲ ਇਸ ਬਾਰੇ ਗੱਲ ਕਰੂੰਗੀ, ਪਰ ਮੈਨੂੰ ਵਿਆਹ ਕਰਾਉਣ ਦਾ ਅਜੇ ਕੋਈ ਚਾਅ ਨਹੀਂ ਸੀ, ਕਿਉਂਕਿ ਮੈਂ ਤਾਂ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਚਾਹੁੰਦੀ ਸੀ। ਉਹ ਆਂਟੀ ਕਹਿਣ ਲੱਗੀ, ਕੋਈ ਗੱਲ ਨਹੀਂ, ਮੈਂ ਇਸ ਬਾਰੇ ਮੁੰਡੇ ਵਾਲਿਆਂ ਨਾਲ ਗੱਲ ਕਰੂੰਗੀ। ਆਂਟੀ ਨੇ ਅਗਲੇ ਦਿਨ ਹੀ ਸਾਡੇ ਘਰ ਆ ਕੇ ਇਹ ਖੁਸ਼ਖਬਰੀ ਸੁਣਾਈ ਕਿ ਉਹ ਤੇਰੀ ਪੜ੍ਹਾਈ 'ਤੇ ਪੈਸੇ ਲਗਾਉਣ ਲਈ ਤਿਆਰ ਨੇ, ਬੰਦੇ ਬੜੇ ਲਾਲਚੀ ਨੇ, ਉਹਨਾਂ ਨੂੰ ਇਹ ਆ ਕਿ ਚੱਲ ਕੁੜੀ ਪੜ੍ਹ ਲਿਖ ਕੇ ਕੋਈ ਨੌਕਰੀ ਲੱਗੂਗੀ ਤਾਂ ਪੈਸੇ ਵੀ ਸਾਡੇ ਘਰੇ ਹੀ ਆਉਣਗੇ। ਮੈਂ ਖੁਸ਼ ਹੋ ਗਈ, ਪਰ ਇਸ ਗੱਲ ਦਾ ਅਫਸੋਸ ਸੀ ਕਿ ਵਿਆਹ ਤੋਂ ਬਾਅਦ ਮੈਂ ਆਪਣੇ ਘਰਦਿਆਂ ਦੀ ਮਦਦ ਨਹੀਂ ਕਰ ਸਕਦੀ ਸੀ। ਪਰ ਅੱਜ ਕੱਲ੍ਹ ਸਾਰੀਆਂ ਕੁੜੀਆਂ ਹੀ ਮਦਦ ਕਰ ਹੀ ਦਿੰਦੀਆਂ ਨੇ, ਚੱਲ ਕੋਈ ਗੱਲ ਨਹੀਂ, ਉਹ ਬਾਅਦ ਦੇ ਵਿੱਚ ਸੋਚਣ ਵਾਲੀਆਂ ਗੱਲਾਂ ਸੀ। ਮੈਂ ਸਿਰਫ ਪੜ੍ਹਾਈ ਕਰਕੇ ਵਿਆਹ ਕਰਾਉਣ ਲਈ ਤਿਆਰ ਹੋ ਗਈ ਸੀ। ਡੈਡੀ ਕਹਿਣ ਲੱਗਿਆ ਸੀ ਕਿ ਪੁੱਤ ਵੇਖ ਲਾ, ਤੂੰ ਸਾਡੇ ਕਰਕੇ ਇੰਨੀ ਜਲਦੀ ਵਿਆਹ ਨਾ ਕਰਵਾ, ਤੂੰ ਇਹ ਨਾ ਸੋਚੀਂ ਕਿ ਅਸੀਂ ਆਪਣੇ ਫਾਇਦੇ ਲਈ ਤੈਨੂੰ ਵਿਆਹ ਰਹੇ ਹਾਂ। ਮੈਂ ਕਿਹਾ ਨਹੀਂ ਨਹੀਂ ਡੈਡੀ, ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਮੁੰਡੇ ਵਾਲੇ ਮੈਨੂੰ ਅੱਗੇ ਪੜ੍ਹਾਉਣ ਲਈ ਤਿਆਰ ਆ। ਉਹ ਤਾਂ ਇੰਨਾ ਪੜ੍ਹਿਆ ਲਿਖਿਆ ਨਹੀਂ ਸੀ, ਮੁੰਡੇ ਨੇ ਸਿਰਫ 10 ਕਲਾਸਾਂ ਕਰੀਆਂ ਹੋਈਆਂ ਸੀ, ਸ਼ਾਇਦ ਉਹ 10ਵੀਂ ਵਿੱਚੋਂ ਵੀ ਫੇਲ ਸੀ, ਪਰ ਉਹ ਮੈਨੂੰ ਪੜ੍ਹਾਈ ਅੱਗੇ ਕਰਾਉਣ ਲਈ ਤਿਆਰ ਸੀ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਸੀ। ਮੈਨੂੰ ਉਹਦੇ ਘੱਟ ਪੜ੍ਹੇ ਨਾਲ ਉਸ ਟਾਈਮ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਮੈਨੂੰ ਸਿਰਫ ਆਪਣੀ ਪੜ੍ਹਾਈ ਦਾ ਸੀ ਕਿ ਮੈਂ ਅੱਗੇ ਪੜ੍ਹਾਈ ਕਰ ਸਕੂੰਗੀ ਤੇ ਮੇਰਾ ਕੋਈ ਸਾਲ ਵੀ ਖਰਾਬ ਨਹੀਂ ਹੋਊਗਾ। ਪਹਿਲਾਂ ਤਾਂ ਲੱਗਦਾ ਸੀ ਕਿ ਆਹ ਸਾਲ ਮੇਰਾ ਖਰਾਬ ਹੋਊਗਾ, ਕਿਉਂਕਿ ਪੈਸੇ ਦਾ ਅਰੇਂਜਮੈਂਟ ਕਿਸੇ ਪਾਸਿਓਂ ਨਹੀਂ ਹੋਣਾ ਸੀ, ਪਰ ਆਂਟੀ ਨੇ ਇਹ ਖਬਰ ਸੁਣਾ ਕੇ ਮੇਰਾ ਦੁੱਗਣਾ ਖੂਨ ਵਧਾ ਦਿੱਤਾ ਸੀ। ਹੁਣ ਮੈਂ ਆਂਟੀ ਨੂੰ ਕਹਿੰਦੀ ਸੀ ਕਿ ਆਂਟੀ ਮੇਰਾ ਜਲਦੀ ਜਲਦੀ ਵਿਆਹ ਕਰਵਾ ਦਿਓ ਤਾਂ ਕਿ ਮੈਂ ਆਪਣੀ ਪੜ੍ਹਾਈ ਜਾਰੀ ਰੱਖ ਸਕਾਂ। ਆਂਟੀ ਨੇ ਥੋੜ੍ਹੇ ਦਿਨਾਂ ਵਿੱਚ ਹੀ ਮੇਰਾ ਰਿਸ਼ਤਾ ਪੱਕਾ ਕਰਵਾ ਦਿੱਤਾ ਸੀ। ਸਾਡਾ ਫੋਟੋ 'ਤੇ ਹੀ ਰਿਸ਼ਤਾ ਪੱਕਾ ਹੋ ਗਿਆ ਸੀ। ਮੈਂ ਆਪਣੇ ਘਰ ਵਾਲੇ ਨਾਲ ਫੋਨ 'ਤੇ ਵੀ ਗੱਲ ਕਰ ਲਈ ਸੀ। ਮੈਂ ਉਹਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਕੱਲ੍ਹ ਨੂੰ ਤੁਹਾਨੂੰ ਇਸ ਗੱਲ ਤੋਂ ਕੋਈ ਦਿੱਕਤ ਨਾ ਹੋਵੇ। ਉਹ ਕਹਿਣ ਲੱਗਿਆ, ਸਾਨੂੰ ਕੋਈ ਦਿੱਕਤ ਨਹੀਂ ਆ, ਸਾਨੂੰ ਸੋਹਣੀ ਕੁੜੀ ਮਿਲ ਗਈ ਤੇ ਸਿਆਣੀ ਕੁੜੀ ਮਿਲ ਗਈ, ਪੜ੍ਹੀ ਲਿਖੀ ਮਿਲ ਗਈ, ਸਾਨੂੰ ਇੰਨਾ ਹੀ ਬੜਾ ਆ। ਉਹਨਾਂ ਦੀ ਕੋਈ ਮੰਗ ਵੀ ਨਹੀਂ ਸੀ। ਬੇਸ਼ੱਕ ਉਹਨਾਂ ਕੋਲ ਜ਼ਮੀਨ ਤਾਂ ਕਾਫੀ ਸੀ ਤੇ ਘਰ-ਬਾਰ ਵੀ ਚੰਗਾ ਪਾਇਆ ਹੋਇਆ ਸੀ, ਪਰ ਉਹਨਾਂ ਦੀ ਕੋਈ ਮੰਗ ਨਹੀਂ ਸੀ। ਇੱਕ ਤਾਂ ਮੇਰੀ ਪੜ੍ਹਾਈ ਦਾ ਸੁਪਨਾ ਪੂਰਾ ਹੋ ਜਾਣਾ ਸੀ, ਦੂਜਾ ਮੇਰੇ ਮਾਂ-ਪਿਓ ਦੀ ਜ਼ਿੰਮੇਵਾਰੀ ਵੀ ਲੱਥ ਜਾਣੀ ਸੀ। ਇਸ ਗੱਲ ਤੋਂ ਮੈਂ ਖੁਸ਼ ਸੀ। ਮੇਰੀ ਛੋਟੀ ਭੈਣ ਬੜੀ ਨਾਰਾਜ਼ ਸੀ, ਕਿਉਂਕਿ ਇੱਕਦਮ ਉਹਨੂੰ ਵਿਆਹ ਦੀ ਖਬਰ ਮਿਲੀ ਤਾਂ ਉਹ ਥੋੜ੍ਹੀ ਉਦਾਸ ਹੋ ਗਈ।
ਕਿਉਂਕਿ ਅਸੀਂ ਦੋਵੇਂ ਭੈਣਾਂ ਇਕੱਠੀਆਂ ਹੀ ਰਹਿੰਦੀਆਂ ਸੀ। ਸਾਡਾ ਦੋਵਾਂ ਵਿੱਚ ਬੜਾ ਪਿਆਰ ਸੀ। ਮੈਂ ਉਹਦਾ ਬੜਾ ਮੋਹ ਕਰਦੀ ਸੀ, ਪਰ ਹੁਣ ਅਚਾਨਕ ਸਾਨੂੰ ਦੋਵਾਂ ਨੂੰ ਵਿਛੜਨਾ ਪੈਣਾ ਸੀ। ਇਸ ਗੱਲ ਤੋਂ ਉਹ ਰੋਣ ਲੱਗ ਜਾਂਦੀ ਸੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇਹ ਤਾਂ ਇੱਕ ਦਿਨ ਹੋਣਾ ਹੀ ਸੀ। ਹੁਣ ਮੇਰਾ ਵਿਆਹ ਹੋ ਗਿਆ ਸੀ। ਮੇਰੇ ਘਰ ਵਾਲੇ ਦਾ ਨਾਮ ਰਾਜਵੀਰ ਸੀ। ਰਾਜਵੀਰ ਬੜਾ ਵਧੀਆ ਸੀ, ਉਹ ਮੈਨੂੰ ਬੜਾ ਪਿਆਰ ਕਰਦਾ ਸੀ। ਮੇਰੇ ਸਹੁਰੇ ਘਰ ਵਿੱਚ ਸੱਸ, ਸਹੁਰਾ, ਨਨਾਣ ਤੇ ਮੈਂ ਹੀ ਸੀ। ਮੇਰੀ ਨਨਾਣ ਛੋਟੀ ਸੀ ਜੋ ਕਿ ਅਜੇ ਵਿਆਹੀ ਨਹੀਂ ਸੀ, ਪਰ ਉਹ ਕਾਲਜ ਵਿੱਚ ਪੜ੍ਹਦੀ ਸੀ। ਉਹ ਹੋਸਟਲ 'ਚ ਰਹਿੰਦੀ ਸੀ, ਉਹ ਘਰ ਘੱਟ ਹੀ ਆਉਂਦੀ ਸੀ। ਇਹ ਗੱਲ ਮੈਨੂੰ ਵਿਆਹ ਤੋਂ ਬਾਅਦ ਪਤਾ ਲੱਗੀ ਸੀ। ਵਿਆਹ ਹੋ ਗਿਆ ਸੀ ਤੇ ਮੇਰੇ ਸਹੁਰਿਆਂ ਨੇ ਮੇਰੀ ਐਡਮਿਸ਼ਨ ਉਸੇ ਕਾਲਜ ਵਿੱਚ ਕਰਵਾ ਦਿੱਤੀ ਸੀ ਜਿਸ ਕਾਲਜ ਦੇ ਵਿੱਚ ਮੈਂ ਪਹਿਲਾਂ ਪੜ੍ਹਦੀ ਸੀ। ਹੁਣ ਮੈਂ ਆਪਣਾ ਕਾਲਜ ਜਾਣ ਲੱਗ ਗਈ ਸੀ। ਮੈਂ ਬੜੀ ਖੁਸ਼ ਸੀ, ਸਾਰਾ ਪਰਿਵਾਰ ਬੜਾ ਖੁਸ਼ ਸੀ। ਮੈਂ ਘਰ ਵਿੱਚ ਆ ਕੇ ਆਪਣੀ ਸੱਸ ਨਾਲ ਸਾਰਾ ਕੰਮ ਕਰਵਾਉਂਦੀ ਸੀ, ਕਿਉਂਕਿ ਮੇਰੀ ਸੱਸ ਬਿਰਧ ਸੀ, ਉਹਦੇ ਕੋਲੋਂ ਜ਼ਿਆਦਾ ਕੰਮ ਨਹੀਂ ਹੁੰਦਾ ਸੀ, ਪਰ ਫਿਰ ਵੀ ਉਹ ਮੇਰੇ ਕਾਲਜ ਜਾਣ ਦਾ ਕਰਕੇ ਮੇਰੇ ਨਾਲ ਸਾਰਾ ਕੰਮ ਕਰਵਾਉਂਦੀ ਸੀ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਸੀ ਕਿ ਚੱਲ ਮੈਨੂੰ ਸਹੁਰਾ ਪਰਿਵਾਰ ਵੀ ਚੰਗਾ ਮਿਲ ਗਿਆ। ਰਾਜਵੀਰ ਮੈਨੂੰ ਬੜਾ ਪਿਆਰ ਕਰਦਾ ਸੀ। ਅਸੀਂ ਦੋਵੇਂ ਇੱਕ ਦੂਜੇ ਨਾਲ ਬੜੇ ਖੁਸ਼ ਸੀ। ਮੈਂ ਵੀ ਰਾਜਵੀਰ ਦੀ ਕਦੇ ਕੋਈ ਗੱਲ ਨਹੀਂ ਮੋੜੀ ਸੀ, ਕਿਉਂਕਿ ਉਹ ਮੇਰੀ ਕੋਈ ਗੱਲ ਨਹੀਂ ਮੋੜਦਾ ਸੀ। ਸੱਸ ਸਹੁਰਾ ਵੀ ਚੰਗੇ ਸੀ। ਥੋੜ੍ਹੇ ਟਾਈਮ ਬਾਅਦ ਪਤਾ ਨਹੀਂ ਕੀ ਹੋਇਆ ਕਿ ਰਾਜਵੀਰ ਥੋੜ੍ਹੀ ਥੋੜ੍ਹੀ ਗੱਲ 'ਤੇ ਮੇਰੇ ਨਾਲ ਬਹਿਸਣ ਲੱਗ ਜਾਂਦਾ ਸੀ ਤੇ ਲੜਨ ਵੀ ਲੱਗ ਜਾਂਦਾ ਸੀ। ਮੈਨੂੰ ਲੱਗਦਾ ਸੀ ਕਿ ਚੱਲ ਕੋਈ ਪਰੇਸ਼ਾਨੀ ਹੋਊਗੀ। ਮੈਂ ਉਹਦੇ ਕੋਲੋਂ ਕਈ ਵਾਰ ਪੁੱਛਣਾ ਚਾਹਿਆ ਕਿ ਜੇ ਕੋਈ ਪਰੇਸ਼ਾਨੀ ਹੈ ਤਾਂ ਮੈਨੂੰ ਦੱਸ ਦਿਓ। ਉਹ ਮੈਨੂੰ ਹਮੇਸ਼ਾ ਕਹਿੰਦਾ ਸੀ ਕਿ ਤੂੰ ਹੀ ਮੇਰੀ ਸਭ ਤੋਂ ਵੱਡੀ ਪਰੇਸ਼ਾਨੀ ਆ। ਉਹ ਮੇਰੇ ਨਾਲ ਬਿਨਾਂ ਵਜ੍ਹਾ ਤੋਂ ਹੀ ਲੜਦਾ ਰਹਿੰਦਾ ਸੀ। ਮੈਨੂੰ ਸਮਝ ਨਹੀਂ ਲੱਗਦਾ ਸੀ ਕਿ ਉਹ ਇਸ ਤਰ੍ਹਾਂ ਕਿਉਂ ਕਰ ਰਿਹਾ। ਪਰ ਮੈਂ ਇਸ ਗੱਲ ਨੂੰ ਲੈ ਕੇ ਇੰਨੀ ਸੀਰੀਅਸ ਨਹੀਂ ਸੀ, ਕਿਉਂਕਿ ਮੈਂ ਆਪਣਾ ਪੜ੍ਹਾਈ ਵੱਲ ਜ਼ਿਆਦਾ ਧਿਆਨ ਦਿੰਦੀ ਸੀ। ਮੈਂ ਆਪਣੀ ਇਸ ਲਾਈਫ ਵੱਲ ਘੱਟ ਧਿਆਨ ਦਿੰਦੀ ਸੀ। ਇੱਕ ਦਿਨ ਜਦੋਂ ਮੈਂ ਨਹਾ ਰਹੀ ਸੀ ਤਾਂ ਮੈਂ ਸੁਣ ਰਹੀ ਸੀ ਕਿ ਮੇਰਾ ਘਰ ਵਾਲਾ ਕਿਸੇ ਨਾਲ ਗੱਲਾਂ ਕਰ ਰਿਹਾ ਸੀ। ਉਹਨੂੰ ਕਿਸੇ ਦਾ ਫੋਨ ਆਇਆ ਹੋਇਆ ਸੀ ਤੇ ਮੈਨੂੰ ਲੱਗ ਰਿਹਾ ਸੀ ਜਿਵੇਂ ਉਹ ਕਿਸੇ ਕੁੜੀ ਨਾਲ ਗੱਲ ਕਰ ਰਿਹਾ ਹੋਵੇ, ਕਿਉਂਕਿ ਸਾਡੇ ਕਮਰੇ ਦੇ ਨਾਲ ਹੀ ਬਾਥਰੂਮ ਸੀ ਜਿੱਥੇ ਸਾਰੀ ਆਵਾਜ਼ ਸੁਣਦੀ ਸੀ। ਮੈਂ ਤਾਂ ਉਹਦੀਆਂ ਗੱਲਾਂ ਸੁਣ ਕੇ ਹੈਰਾਨ ਜਿਹੀ ਰਹਿ ਗਈ। ਉਹ ਕਹਿਣ ਲੱਗਿਆ ਕਿ ਇਹਨੂੰ ਛੱਡ ਕੇ ਫਿਰ ਮੈਂ ਤੈਨੂੰ ਮਿਲਣ ਆਊਂਗਾ, ਬਸ ਮੈਂ ਤੈਨੂੰ ਜਲਦੀ ਹੀ ਘਰ ਲੈ ਆਉਣਾ। ਇਹ ਗੱਲਾਂ ਸੁਣ ਕੇ ਮੈਂ ਰੋਣ ਵਾਲੀ ਹੋ ਗਈ। ਜਦੋਂ ਮੈਂ ਰੂਮ ਵਿੱਚ ਆਈ ਤਾਂ ਮੈਂ ਆਪਣੇ ਘਰ ਵਾਲੇ ਰਾਜਵੀਰ ਨੂੰ ਪੁੱਛਣ ਲੱਗੀ ਕਿ ਰਾਜਵੀਰ, ਕਿਸ ਦਾ ਫੋਨ ਆਇਆ ਸੀ? ਰਾਜਵੀਰ ਮੈਨੂੰ ਕਹਿਣ ਲੱਗੇ, ਕੋਈ ਨਹੀਂ ਸੀ, ਮੇਰਾ ਦੋਸਤ ਸੀ। ਤੂੰ ਮੇਰਾ ਇੰਨਾ ਧਿਆਨ ਕਿਉਂ ਰੱਖਦੀ ਆ? ਤੂੰ ਨਹਾ ਰਹੀ ਸੀ ਜਾਂ ਮੇਰਾ ਫੋਨ ਸੁਣ ਰਹੀ ਸੀ ਕਿ ਮੈਂ ਕਿਸ ਨਾਲ ਗੱਲਾਂ ਕਰ ਰਿਹਾ? ਮੈਂ ਕਿਹਾ ਨਹੀਂ, ਉਹ ਤਾਂ ਮੈਨੂੰ ਬਾਥਰੂਮ ਵਿੱਚ ਸੁਣ ਰਿਹਾ ਸੀ, ਇਸ ਕਰਕੇ ਮੈਂ ਤੁਹਾਡੇ ਕੋਲੋਂ ਪੁੱਛ ਲਿਆ। ਉਹ ਇਸ ਗੱਲ ਤੋਂ ਵੀ ਮੇਰੇ ਨਾਲ ਬੜਾ ਗੁੱਸੇ ਹੋਏ, ਪਰ ਮੈਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀ ਕਿ ਉਹ ਕਿਸੇ ਕੁੜੀ ਨਾਲ ਗੱਲ ਕਰ ਰਹੇ ਨੇ ਤੇ ਉਹ ਅੱਜ ਕਿਸੇ ਕੁੜੀ ਨੂੰ ਮਿਲਣ ਜਾ ਰਹੇ ਨੇ। ਅੱਜ ਮੈਂ ਸੋਚ ਲਿਆ ਸੀ ਕਿ ਜਦੋਂ ਇਹ ਮੈਨੂੰ ਕਾਲਜ ਛੱਡ ਕੇ ਆਊ ਤਾਂ ਮੈਂ ਇਹਨਾਂ ਦਾ ਪਿੱਛਾ ਕਰੂੰਗੀ। ਮੈਂ ਇਸ ਗੱਲ ਤੋਂ ਹੈਰਾਨ ਸੀ ਕਿ ਰਾਜਵੀਰ ਮੇਰੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦੇ ਨੇ। ਪਤਾ ਨਹੀਂ ਕਿਉਂ ਮਨ ਇਸ ਗੱਲ ਨੂੰ ਮੰਨ ਹੀ ਨਹੀਂ ਰਿਹਾ ਸੀ।
ਮੈਂ ਉਸ ਦਿਨ ਰਾਜਵੀਰ ਦੇ ਪਿੱਛੇ ਹੀ ਚਲੀ ਗਈ, ਪਰ ਅੱਗੇ ਜਾ ਕੇ ਰਾਜਵੀਰ ਲੱਭੇ ਹੀ ਨਹੀਂ, ਪਤਾ ਨਹੀਂ ਉਹ ਕਿੱਧਰ ਚਲੇ ਗਏ। ਮੈਂ ਬੜੀ ਖੱਜਲ ਖਵਾਰ ਹੋ ਕੇ ਫਿਰ ਵਾਪਸ ਆਟੋ ਲੈ ਕੇ ਆਪਣੇ ਕਾਲਜ ਪਹੁੰਚ ਗਈ। ਕਾਲਜ ਵਿੱਚ ਉਸ ਦਿਨ ਮੇਰਾ ਬਿਲਕੁਲ ਵੀ ਮਨ ਨਾ ਲੱਗਿਆ। ਮੈਂ ਸਾਰਾ ਦਿਨ ਰਾਜਵੀਰ ਬਾਰੇ ਹੀ ਸੋਚ ਰਹੀ ਸੀ। ਕਦੇ-ਕਦੇ ਮੇਰੀ ਨਜ਼ਰ ਫੋਨ 'ਤੇ ਜਾਂਦੀ ਸੀ। ਮਨ ਬੜਾ ਬੇਚੈਨ ਹੋ ਰਿਹਾ ਸੀ। ਦਿਲ ਕਰਦਾ ਸੀ ਕਿ ਰਾਜਵੀਰ ਨੂੰ ਫੋਨ ਕਰਕੇ ਪੁੱਛਾਂ, ਪਰ ਫਿਰ ਸੋਚਦੀ ਸੀ ਕਿ ਜੇਕਰ ਉਹ ਅੱਗਿਓਂ ਮੇਰੇ ਨਾਲ ਲੜਨ ਲੱਗ ਗਿਆ ਫਿਰ ਮੈਂ ਕੀ ਕਰੂੰਗੀ। ਇਸ ਕਰਕੇ ਮੈਂ ਫੋਨ ਨਾ ਹੀ ਲਗਾਇਆ। ਤੇ ਜਦੋਂ ਸ਼ਾਮ ਨੂੰ ਰਾਜਵੀਰ ਮੈਨੂੰ ਕਾਲਜ ਤੋਂ ਵਾਪਸ ਲੈਣ ਆਇਆ, ਮੈਂ ਚੁੱਪ ਕਰਕੇ ਬੈਠੀ ਸੀ। ਉਹ ਮੈਨੂੰ ਪੁੱਛਣ ਲੱਗੇ ਕਿ ਕੀ ਹੋਇਆ, ਤੂੰ ਬੜੀ ਚੁੱਪ-ਚੁੱਪ ਬੈਠੀ। ਮੈਂ ਕਿਹਾ ਕੁਝ ਨਹੀਂ, ਉੱਦਾਂ ਹੀ ਮਨ ਨਹੀਂ ਲੱਗਦਾ। ਹੁਣ ਇਹ ਕੰਮ ਜ਼ਿਆਦਾ ਹੀ ਵੱਧ ਗਿਆ ਸੀ। ਰਾਜਵੀਰ ਰੋਜ਼ ਉਸ ਕੁੜੀ ਨੂੰ ਮਿਲਣ ਜਾਂਦਾ ਸੀ। ਇਸ ਗੱਲ ਤੋਂ ਮੈਂ ਬੜੀ ਪਰੇਸ਼ਾਨ ਸੀ। ਮੇਰੇ ਕੋਲੋਂ ਇਹ ਗੱਲ ਬਰਦਾਸ਼ਤ ਨਾ ਹੋਈ, ਫਿਰ ਮੈਂ ਰਾਜਵੀਰ ਨੂੰ ਇਹ ਗੱਲ ਪੁੱਛ ਹੀ ਲਈ। ਸਾਰੇ ਘਰ ਵਿੱਚ ਇਸ ਗੱਲ ਦਾ ਰੌਲਾ ਪੈ ਗਿਆ। ਰਾਜਵੀਰ ਨੇ ਸਾਰੇ ਪਰਿਵਾਰ ਦੇ ਸਾਹਮਣੇ ਕਹਿ ਦਿੱਤਾ ਕਿ ਮੈਂ ਉਸ ਕੁੜੀ ਨਾਲ ਦੂਜਾ ਵਿਆਹ ਕਰਵਾਉਣਾ ਚਾਹੁੰਦਾ ਹਾਂ। ਹਾਂ, ਮੈਂ ਇਹਨੂੰ ਰੱਖ ਲੂੰਗਾ ਤੇ ਉਹਨੂੰ ਵੀ ਇਸ ਘਰ ਵਿੱਚ ਲੈ ਕੇ ਆਊਂਗਾ। ਇਹ ਗੱਲਾਂ ਸੁਣ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਨਹੀਂ ਰੁਕ ਰਹੇ ਸੀ, ਕਿਉਂਕਿ ਮੈਂ ਤਾਂ ਪਹਿਲਾਂ ਹੀ ਬੜੀ ਗਰੀਬੀ ਵਿੱਚੋਂ ਆਈ ਸੀ। ਸੋਚਿਆ ਸੀ ਕਿ ਚਲੋ ਹੁਣ ਥੋੜ੍ਹੀ ਸੁੱਖ ਦੀ ਜ਼ਿੰਦਗੀ ਭੋਗੂੰਗੀ। ਉੱਥੇ ਬੜੇ ਦੁੱਖ ਦੇਖੇ ਸੀ, ਪਰ ਇੱਥੇ ਮੇਰਾ ਘਰ ਵਾਲਾ ਮੈਨੂੰ ਛੱਡ ਕੇ ਕਿਸੇ ਦੂਜੀ ਕੁੜੀ ਨਾਲ ਰਿਲੇਸ਼ਨ ਵਿੱਚ ਸੀ ਤੇ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਮੈਂ ਆਪਣੇ ਘਰ ਵਾਲੇ ਦੇ ਮੂੰਹੋਂ ਇਹ ਗੱਲ ਸੁਣ ਕੇ ਕਿਵੇਂ ਬਰਦਾਸ਼ਤ ਕੀਤਾ, ਮੈਨੂੰ ਹੀ ਪਤਾ। ਹੁਣ ਮੈਂ ਕੀ ਕਰ ਸਕਦੀ ਸੀ ਜਦੋਂ ਵਿਆਹ ਕਰਵਾਉਣਾ ਹੀ ਚਾਹੁੰਦਾ ਸੀ। ਮੇਰੀ ਸੱਸ ਕਹਿੰਦੀ ਸੀ ਕਿ ਇਸ ਤਰ੍ਹਾਂ ਤੂੰ ਨਹੀਂ ਕਰ ਸਕਦਾ, ਤੈਨੂੰ ਅਸੀਂ ਘਰ ਤੋਂ ਬਾਹਰ ਕਰ ਦੇਵਾਂਗੇ, ਪਰ ਮੈਂ ਉਹਦੇ ਤੋਂ ਬਿਨਾਂ ਰਹਿ ਨਹੀਂ ਸਕਦੀ ਸੀ। ਹੁਣ ਮੈਂ ਕਾਲਜ ਜਾਂਦੀ ਸੀ, ਪਰ ਮੈਂ ਸੈਡ ਜਿਹਾ ਰਹਿੰਦੀ ਸੀ। ਮੈਨੂੰ ਨਹੀਂ ਸਮਝ ਲੱਗਦਾ ਸੀ ਕਿ ਹੁਣ ਮੈਂ ਕੀ ਕਰਾਂ। ਮੇਰੇ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ। ਮੈਂ ਸੋਚਦੀ ਸੀ ਕਿ ਮੈਂ ਇਸ ਗੱਲ ਕਰਕੇ ਇਕੱਠ ਕਰੂੰਗੀ, ਮੈਂ ਆਪਣੇ ਪੇਕੇ ਬੁਲਾਉਂਗੀ। ਫਿਰ ਮੈਂ ਸੋਚਦੀ ਸੀ ਕਿ ਮੇਰੇ ਪਿੱਛੇ ਆਉਣ ਵਾਲੇ ਤਾਂ ਪਹਿਲਾਂ ਹੀ ਕਿੰਨੇ ਦੁੱਖਾਂ ਵਿੱਚ ਪਰੇਸ਼ਾਨ ਨੇ। ਮੈਂ ਆਪਣੇ ਘਰ ਵਾਲੇ ਰਾਜਵੀਰ ਨੂੰ ਇੱਕ ਦਿਨ ਜੇਰਾ ਜਿਹਾ ਕਰਕੇ ਕਹਿ ਦਿੱਤਾ ਕਿ ਤੁਸੀਂ ਵਿਆਹ ਕਰਵਾ ਲਓ, ਪਰ ਮੈਨੂੰ ਵੀ ਇਸ ਘਰ 'ਚ ਰੱਖ ਲਿਓ। ਉਹ ਕਹਿਣ ਲੱਗਿਆ, ਹਾਂ ਹਾਂ, ਮੈਨੂੰ ਇਸ ਗੱਲ ਤੋਂ ਕੋਈ ਪਰੇਸ਼ਾਨੀ ਨਹੀਂ ਆ। ਮੇਰੇ ਸੱਸ ਤੇ ਸਹੁਰਾ ਮੈਨੂੰ ਕਹਿ ਰਹੇ ਸੀ ਕਿ ਤੂੰ ਕਿਸ ਮਿੱਟੀ ਦੀ ਬਣੀ ਆ, ਤੂੰ ਆਪਣੇ ਘਰ ਵਿੱਚ ਇੱਕ ਸੌਂਕਣ ਨੂੰ ਕਿਵੇਂ ਦੇਖ ਸਕੇਂਗੀ। ਇਹ ਮੇਰੇ ਲਈ ਬੜਾ ਔਖਾ ਸੀ। ਇਹ ਗੱਲ ਸੋਚ ਕੇ ਮੇਰੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਸੀ, ਪਰ ਜਦੋਂ ਇਹ ਸਭ ਮੇਰੇ ਨਾਲ ਹੋਣਾ ਸੀ, ਪਤਾ ਨਹੀਂ ਮੇਰਾ ਕੀ ਹਾਲ ਹੋਣਾ ਸੀ। ਮੈਂ ਅੰਦਰੋਂ ਅੰਦਰੀ ਬੜੀ ਦੁਖੀ ਸੀ, ਪਰ ਆਪਣੇ ਘਰ ਵਾਲੇ ਦੀ ਖੁਸ਼ੀ ਲਈ ਮੈਂ ਇਹ ਬਲਿਦਾਨ ਦੇ ਦਿੱਤਾ, ਮੈਂ ਇਹ ਕੁਰਬਾਨੀ ਦੇ ਦਿੱਤੀ। ਮੈਨੂੰ ਨਹੀਂ ਪਤਾ ਸੀ ਕਿ ਉਹ ਬਾਅਦ ਵਿੱਚ ਮੇਰੇ ਨਾਲ ਕੀ ਬਿਹੇਵ ਕਰੇਗਾ, ਕਿਉਂਕਿ ਉਹ ਉਹਨੂੰ ਪਿਆਰ ਕਰਨ ਲੱਗ ਗਿਆ ਸੀ। ਪਤਾ ਨਹੀਂ ਰਾਜਵੀਰ ਦਾ ਕਿਹੋ ਜਿਹਾ ਪਿਆਰ ਸੀ ਜੋ ਇੱਕਦਮ ਹੀ ਉੱਧਰ ਹੋ ਗਿਆ ਸੀ। ਪਿਆਰ ਤਾਂ ਸਿਰਫ ਇੱਕ ਨਾਲ ਹੀ ਹੁੰਦਾ, ਪਰ ਇਹ ਤਾਂ ਵੱਖਰਾ ਹੀ ਸੀ। ਥੋੜ੍ਹੇ ਦਿਨਾਂ ਬਾਅਦ ਰਾਜਵੀਰ ਨੇ ਆਪਣੀ ਗਰਲਫ੍ਰੈਂਡ ਨਾਲ ਵਿਆਹ ਕਰਵਾ ਲਿਆ ਸੀ। ਕੁੜੀ ਦੇ ਘਰ ਦੇ ਤਾਂ ਨਹੀਂ ਮੰਨਦੇ ਸੀ, ਪਰ ਰਾਜਵੀਰ ਨੇ ਉਹਦੇ ਨਾਲ ਭੱਜ ਕੇ ਕੋਰਟ ਮੈਰਿਜ ਕਰਵਾ ਲਈ ਸੀ। ਮੇਰੇ ਹੋਣ ਦੇ ਬਾਵਜੂਦ ਵੀ ਰਾਜਵੀਰ ਨੇ ਉਹਦੇ ਨਾਲ ਵਿਆਹ ਕਰਵਾ ਲਿਆ ਸੀ ਤੇ ਉਹ ਉਹਨੂੰ ਘਰ ਵਿੱਚ ਲੈ ਆਇਆ ਸੀ। ਮੈਨੂੰ ਨਹੀਂ ਪਤਾ ਕਿ ਉਹਨਾਂ ਦੀ ਕੋਰਟ ਮੈਰਿਜ ਹੋ ਗਈ ਸੀ ਜਾਂ ਨਹੀਂ।
ਪਰ ਉਹ ਘਰ ਵਿੱਚ ਆ ਕੇ ਇਹੀ ਗੱਲ ਕਹਿ ਰਿਹਾ ਸੀ ਕਿ ਅਸੀਂ ਕੋਰਟ ਮੈਰਿਜ ਕਰਵਾ ਕੇ ਆਏ ਹਾਂ। ਕੁੜੀ ਦੇ ਘਰ ਦੇ ਇੱਕ ਦੋ ਵਾਰ ਪਿੱਛੇ ਉਹਨੂੰ ਲੈਣ ਆਏ ਸੀ, ਪਰ ਉਹ ਨਹੀਂ ਗਈ ਸੀ। ਉਹ ਕੁੜੀ ਬੜੀ ਢੀਠ ਸੀ। ਹੁਣ ਉਹ ਸਾਡੇ ਘਰ ਵਿੱਚ ਆ ਗਈ ਸੀ। ਉਹ ਦੋਵੇਂ ਜਾਣੇ ਕਦੇ ਕਿਤੇ ਘੁੰਮਣ ਜਾਂਦੇ ਸੀ ਤੇ ਕਦੇ ਕਿਤੇ। ਮੇਰੇ ਸੱਸ ਤੇ ਸਹੁਰਾ ਉਹਨੂੰ ਬਿਲਕੁਲ ਚੰਗਾ ਨਹੀਂ ਮੰਨਦੇ ਸੀ, ਕਿਉਂਕਿ ਉਹਨਾਂ ਨੂੰ ਇਹ ਗੱਲ ਠੀਕ ਨਹੀਂ ਲੱਗਦੀ ਸੀ। ਜਦੋਂ ਮੇਰੀ ਨਨਾਣ ਹੋਸਟਲ ਵਿੱਚੋਂ ਆਈ ਸੀ ਤਾਂ ਉਹ ਇਹ ਗੱਲ ਵੇਖ ਕੇ ਬੜੀ ਹੈਰਾਨ ਰਹਿ ਗਈ। ਉਹ ਮੈਨੂੰ ਕਹਿਣ ਲੱਗੀ ਕਿ ਭਾਬੀ, ਤੂੰ ਕੁਝ ਵੀ ਨਹੀਂ ਬੋਲੀ। ਮੈਂ ਉਹਦੇ ਗਲ ਲੱਗ ਕੇ ਰੋਣ ਲੱਗੀ ਤੇ ਮੈਂ ਉਹਨੂੰ ਕਿਹਾ ਕਿ ਮੈਂ ਮਜਬੂਰ ਸੀ। ਮੈਂ ਉਹਨੂੰ ਆਪਣੀ ਪਿਛਲੀ ਸਾਰੀ ਕਹਾਣੀ ਸੁਣਾਈ। ਉਹ ਵੀ ਰੋਣ ਲੱਗ ਪਈ। ਉਹ ਕਹਿਣ ਲੱਗੀ ਕਿ ਤੂੰ ਹੀ ਆ ਭਾਬੀ ਜੋ ਇਸ ਨਾਲ ਫਿਰ ਵੀ ਰਹੀ ਜਾਂਦੀ, ਮੈਂ ਤੇਰੀ ਜਗ੍ਹਾ ਹੁੰਦੀ ਤਾਂ ਮੈਂ ਅੱਜ ਨੂੰ ਇਹੋ ਜਿਹੇ ਬੰਦੇ ਨੂੰ ਛੱਡ ਕੇ ਚਲੀ ਜਾਂਦੀ। ਉਹਦਾ ਪੂਰਾ ਪਰਿਵਾਰ ਮੇਰੇ ਵੱਲ ਸੀ, ਪਰ ਰਾਜਵੀਰ ਮੇਰੇ ਵੱਲ ਨਹੀਂ ਸੀ। ਰਾਜਵੀਰ ਆਪਣੀ ਦੂਸਰੀ ਘਰਵਾਲੀ ਨੂੰ ਪਿਆਰ ਕਰਦਾ ਸੀ। ਹੁਣ ਇਹ ਗੱਲ ਮੇਰੇ ਪੇਕਿਆਂ ਤੱਕ ਵੀ ਪਹੁੰਚ ਗਈ ਸੀ। ਬੇਸ਼ੱਕ ਮੈਂ ਆਪਣੇ ਮੂੰਹੋਂ ਕੁਝ ਨਹੀਂ ਦੱਸਿਆ ਸੀ, ਪਰ ਹੌਲੀ-ਹੌਲੀ ਉਹਨਾਂ ਦੇ ਆਉਣ ਜਾਣ ਨਾਲ ਮੇਰੇ ਪੇਕਿਆਂ ਨੂੰ ਵੀ ਇਹ ਗੱਲ ਦਾ ਪਤਾ ਲੱਗ ਗਿਆ ਸੀ। ਉਹ ਵੀ ਮੈਨੂੰ ਇਸ ਗੱਲ 'ਤੇ ਬੜਾ ਬੋਲਦੇ ਸੀ ਕਿ ਤੈਨੂੰ ਬਿਲਕੁਲ ਅਕਲ ਨਹੀਂ ਆ, ਹੁਣ ਤੈਨੂੰ ਇੱਥੇ ਕਿਹਨੇ ਪੁੱਛਣਾ ਆ। ਘਰ ਦੇ ਇਸ ਗੱਲ 'ਤੇ ਗੁੱਸਾ ਹੋ ਰਹੇ ਸੀ, ਪਰ ਮੈਂ ਆਪਣੀ ਮਾਂ ਨੂੰ ਕਹਿ ਦਿੱਤਾ ਸੀ ਕਿ ਕੋਈ ਗੱਲ ਨਹੀਂ, ਮੈਂ ਇੱਦਾਂ ਹੀ ਰਹਿ ਲੂੰਗੀ। ਹੁਣ ਮੇਰੀ ਅਗਲੀ ਕਲਾਸ ਦੇ ਪੇਪਰ ਚੱਲਦੇ ਸੀ। ਮੇਰੇ ਨੰਬਰ ਬੜੇ ਘੱਟ ਆਏ, ਕਿਉਂਕਿ ਮੇਰਾ ਪੜ੍ਹਨ ਵੱਲ ਧਿਆਨ ਨਹੀਂ ਸੀ। ਮੇਰਾ ਬਸ ਇਸੇ ਗੱਲ ਵੱਲ ਧਿਆਨ ਸੀ ਕਿ ਮੇਰੇ ਨਾਲ ਇਹ ਕੀ ਹੋ ਗਿਆ। ਮੇਰਾ ਘਰ ਵਾਲਾ ਦੂਸਰੀ ਜਨਾਨੀ ਨੂੰ ਲੈ ਆਇਆ ਤੇ ਮੈਂ ਕੁਝ ਵੀ ਨਹੀਂ ਕਰ ਸਕੀ। ਤੇ ਮੈਂ ਉਹਨੂੰ ਆਪਣੇ ਘਰ ਵਿੱਚ ਕਿੱਦਾਂ ਬਰਦਾਸ਼ਤ ਕਰਦੀ ਸੀ ਮੈਨੂੰ ਹੀ ਪਤਾ, ਕਿਉਂਕਿ ਇੱਕ ਔਰਤ ਸਭ ਕੁਝ ਝੱਲ ਸਕਦੀ ਆ, ਪਰ ਆਪਣੇ ਸਾਹਮਣੇ ਫਿਰਦੀ ਦੂਸਰੀ ਸੌਂਕਣ ਨੂੰ ਬਿਲਕੁਲ ਨਹੀਂ ਜਰ ਸਕਦੀ। ਪਰ ਮੈਂ ਇਹ ਸਭ ਜਰ ਰਹੀ ਸੀ। ਉਹ ਘਰ ਦਾ ਕੋਈ ਕੰਮ ਨਹੀਂ ਕਰਦੀ ਸੀ। ਉਹ ਮੇਰੇ ਨਾਲ ਸਿੱਧੇ ਮੂੰਹ ਨਹੀਂ ਬੋਲਦੀ ਸੀ। ਉਹ ਬਸ ਫੈਸ਼ਨ ਕਰਦੀ ਰਹਿੰਦੀ ਸੀ। ਉਹ ਦੋਵੇਂ ਜਾਣੇ ਕਦੇ ਫਿਲਮ ਵੇਖਣ ਚਲੇ ਜਾਂਦੇ ਸੀ, ਕਦੇ ਕਿਤੇ ਚਲੇ ਜਾਂਦੇ ਸੀ। ਉਹਨਾਂ ਦੋਵਾਂ ਦਾ ਆਪਸ ਵਿੱਚ ਬੜਾ ਪਿਆਰ ਸੀ। ਮੇਰਾ ਘਰ ਵਾਲਾ ਰਾਜਵੀਰ ਮੈਨੂੰ ਬਿਲਕੁਲ ਵੀ ਨਹੀਂ ਪਛਾਣਦਾ ਸੀ, ਬਸ ਉਹਦੇ ਨਾਲ ਹੀ ਰਾਤ ਨੂੰ ਸੌਂਦਾ ਸੀ ਤੇ ਮੈਂ ਤੇ ਮੇਰੀ ਸੱਸ ਦੋਵੇਂ ਜਾਣੀਆਂ ਅਲੱਗ ਸੌਂਦੀਆਂ ਸੀ। ਇੱਕ ਦਿਨ ਜਦੋਂ ਮੈਂ ਕਾਲਜ ਤੋਂ ਘਰ ਆਈ ਤਾਂ ਮੇਰੀ ਸੱਸ ਬੈਠੀ ਰੋ ਰਹੀ ਸੀ। ਮੈਂ ਕਿਹਾ, ਮੰਮੀ ਕੀ ਹੋਇਆ? ਉਹ ਕਹਿਣ ਲੱਗੀ ਕਿ ਮੇਰਾ ਤਾਂ ਘਰ ਹੀ ਪੱਟਿਆ ਗਿਆ। ਮੈਂ ਕਿਹਾ, ਦੱਸੋ ਵੀ ਹੋਇਆ ਕੀ ਆ, ਮੇਰਾ ਮਨ ਬੜਾ ਘਬਰਾ ਰਿਹਾ, ਪਲੀਜ਼ ਮੈਨੂੰ ਜਲਦੀ ਦੱਸੋ। ਮੇਰੀ ਸੱਸ ਨੇ ਦੱਸਿਆ ਕਿ ਮੇਰੇ ਘਰ ਵਾਲੇ ਰਾਜਵੀਰ ਦਾ ਐਕਸੀਡੈਂਟ ਹੋ ਗਿਆ, ਜਿਸ ਕਰਕੇ ਉਹ ਚੰਡੀਗੜ੍ਹ ਦਾਖਲ ਆ। ਮੈਂ ਕਿਹਾ, ਮੰਮੀ ਇਹ ਕਿਵੇਂ ਹੋਇਆ ਤੇ ਉਹਨਾਂ ਨੂੰ ਕੌਣ ਲੈ ਕੇ ਗਿਆ? ਮੰਮੀ ਕਹਿੰਦੀ ਉਹਦੇ ਦੋਸਤਾਂ ਨੇ ਤੇ ਤੇਰੇ ਸਹੁਰੇ ਨੇ ਉਹਨੂੰ ਚੰਡੀਗੜ੍ਹ ਦਾਖਲ ਕਰਵਾ ਦਿੱਤਾ ਸੀ। ਜਦੋਂ ਮੇਰੀ ਸੱਸ ਨੇ ਮੈਨੂੰ ਦੱਸਿਆ ਤਾਂ ਮੈਂ ਬੜਾ ਉਦਾਸ ਹੋ ਗਈ ਤੇ ਮੈਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਹੁਣ ਮੈਂ ਕੀ ਕਰਾਂ। ਉਹਦੀ ਦੂਸਰੀ ਘਰਵਾਲੀ ਵੀ ਉੱਥੇ ਨਾਲ ਹੀ ਗਈ ਸੀ ਤੇ ਮੈਂ ਵੀ ਉੱਥੇ ਜਾਣਾ ਚਾਹੁੰਦੀ ਸੀ। ਅਗਲੇ ਦਿਨ ਜਦੋਂ ਮੈਂ ਤੇ ਮੇਰੀ ਸੱਸ ਦੋਵੇਂ ਜਾਣੇ ਉਸ ਹਸਪੀਟਲ ਵਿੱਚ ਗਏ ਤਾਂ ਵੇਖਿਆ ਕਿ ਮੇਰੇ ਘਰ ਵਾਲੇ ਦੀ ਹਾਲਤ ਬੜੀ ਖਰਾਬ ਸੀ, ਕਿਉਂਕਿ ਉਸ ਦਿਨ ਤਾਂ ਰਾਤ ਹੋ ਚੁੱਕੀ ਸੀ। ਉਸ ਕੋਲ ਕਈ ਮੁੰਡੇ ਹੈਗੇ ਸੀ, ਪਰ ਅਗਲੇ ਦਿਨ ਅਸੀਂ ਉੱਥੇ ਗਈਆਂ ਸੀ। ਉਹਦੀ ਹਾਲਤ ਬੜੀ ਖਰਾਬ ਸੀ। ਉਹਦੇ ਇੰਨੀ ਕੁ ਬੁਰੀ ਤਰ੍ਹਾਂ ਸੱਟ ਲੱਗੀ ਸੀਗੀ, ਉਹਦੇ ਕੋਲੋਂ ਬੋਲਿਆ ਵੀ ਨਹੀਂ ਜਾਂਦਾ ਸੀ। ਉਹਦੀਆਂ ਲੱਤਾਂ ਬਿਲਕੁਲ ਹੀ ਵਿੰਗੀਆਂ ਹੋ ਗਈਆਂ ਸੀ, ਸ਼ਾਇਦ ਲੱਤਾਂ ਉੱਪਰ ਦੀ ਕੋਈ ਚੀਜ਼ ਲੰਘ ਗਈ ਸੀ। ਜਦੋਂ ਮੈਂ ਉਹਨੂੰ ਮਿਲਣ ਗਈ ਤਾਂ ਮੈਂ ਵੇਖਿਆ ਕਿ ਉਹਦੀ ਦੂਸਰੀ ਘਰਵਾਲੀ ਉਹਦੇ ਕੋਲ ਹੱਥ ਫੜ ਕੇ ਬੈਠੀ ਹੋਈ ਸੀ ਤੇ ਉਹ ਮੇਰੇ ਵੱਲ ਵੇਖ ਕੇ ਮੈਨੂੰ ਅੱਖਾਂ ਅੱਖਾਂ ਨਾਲ ਇਸ਼ਾਰੇ ਜਿਹੇ ਕਰ ਰਿਹਾ ਸੀ, ਕਿਉਂਕਿ ਉਹਦੇ ਕੋਲੋਂ ਬੋਲਿਆ ਤਾਂ ਜਾ ਨਹੀਂ ਸੀ ਰਿਹਾ। ਡਾਕਟਰ ਨੇ ਦੱਸਿਆ ਸੀ ਕਿ ਅਸੀਂ ਇਹਨਾਂ ਦਾ ਆਪਰੇਸ਼ਨ ਕਰ ਦਿੱਤਾ ਆ, ਪਰ ਹਾਲਤ ਅਜੇ ਵੀ ਖਰਾਬ ਆ। ਇਹਨਾਂ ਦੇ ਮਨ 'ਤੇ ਕੋਈ ਸਟ੍ਰੈਸ ਨਹੀਂ ਹੋਣਾ ਚਾਹੀਦਾ, ਤੁਸੀਂ ਬਸ ਇਹਨਾਂ ਨੂੰ ਖੁਸ਼ ਰੱਖਣਾ। ਹੋ ਸਕਦਾ 6 ਮਹੀਨਿਆਂ ਨੂੰ ਬੋਲਣ ਲੱਗ ਜਾਣ, ਹੋ ਸਕਦਾ ਸਾਲ ਲੱਗ ਜਾਣ ਤੇ ਹੋ ਸਕਦਾ ਕਦੇ ਵੀ ਨਾ ਬੋਲਣ। ਲੱਤਾਂ ਵੀ ਬਿਲਕੁਲ ਸਿੱਧੀਆਂ ਨਹੀਂ ਹੁੰਦੀਆਂ ਸੀ, ਕਿਉਂਕਿ ਲੱਤਾਂ ਐਕਸੀਡੈਂਟ ਵਿੱਚ ਕਰੈਕ ਹੋ ਗਈਆਂ ਸੀ। ਹੁਣ ਮੇਰੇ ਘਰ ਵਾਲੇ ਨੂੰ ਛੁੱਟੀ ਦੇ ਦਿੱਤੀ ਸੀ ਤੇ ਘਰ ਵਿੱਚ ਸਪੈਸ਼ਲ ਧਿਆਨ ਰੱਖਣ ਲਈ ਕਿਹਾ ਸੀ ਕਿ ਲੱਤਾਂ 'ਤੇ ਥੋੜ੍ਹਾ ਟਾਈਮ 'ਤੇ ਮਾਲਿਸ਼ ਕਰਿਆ ਕਰਨੀ ਆ, ਇਹਨਾਂ ਨੂੰ ਹੌਲੀ-ਹੌਲੀ ਤੋਰਿਆ ਕਰਿਓ। ਮੈਂ ਕਾਲਜ ਵੀ ਜਾਂਦੀ ਸੀ ਤੇ ਆਪਣੇ ਘਰ ਵਾਲੇ ਨੂੰ ਵੀ ਸਾਂਭਦੀ ਸੀ, ਕਿਉਂਕਿ ਦੂਸਰੀ ਘਰ ਵਾਲੀ ਤਾਂ ਬਸ ਸੱਜਣ ਧੱਜਣ ਵਿੱਚ ਲੱਗੀ ਰਹਿੰਦੀ ਸੀ। ਉਹ ਆਪਣੇ ਮਾਂ-ਪਿਓ ਨੂੰ ਵੀ ਫੋਨ ਕਰਦੀ ਰਹਿੰਦੀ ਸੀ। ਇੱਕ ਦਿਨ ਮੈਂ ਸੁਣਿਆ ਉਹ ਆਪਣੀ ਮਾਂ ਨੂੰ ਕਹਿ ਰਹੀ ਸੀ ਕਿ ਇਹ ਤਾਂ ਹੁਣ ਕਿਸੇ ਕੰਮ ਦਾ ਨਹੀਂ ਰਿਹਾ ਤੇ ਮੇਰੇ ਕੋਲ ਨਹੀਂ ਸੇਵਾ ਹੁੰਦੀ, ਤੁਸੀਂ ਮੈਨੂੰ ਆ ਕੇ ਲੈ ਜਾਓ। ਉਹਦੀ ਮਾਂ ਨੇ ਕਹਿ ਦਿੱਤਾ ਸੀ ਕਿ ਤੂੰ ਆਪ ਹੀ ਬੈਗ ਚੁੱਕ ਕੇ ਆ ਜਾ, ਕਿਉਂਕਿ ਉਹਦੇ ਘਰ ਦੇ ਉਹਦੇ ਨਾਲ ਬੋਲਣ ਲੱਗ ਪਏ ਸੀ ਤੇ ਪਿਛਲੀਆਂ ਸਾਰੀਆਂ ਗੱਲਾਂ ਭੁੱਲ ਗਏ ਸੀ। ਮੇਰੀ ਸੌਂਕਣ ਆਪਣੇ ਕੱਪੜੇ ਪੈਕ ਕਰਕੇ ਆਪਣੇ ਪੇਕੇ ਘਰ ਚਲੀ ਗਈ ਤੇ ਮੇਰੇ ਘਰ ਵਾਲੇ ਨੂੰ ਛੱਡ ਗਈ ਸੀ, ਕਿਉਂਕਿ ਉਹਨੂੰ ਕੋਈ ਫਿਕਰ ਨਹੀਂ ਸੀ ਤੇ ਮੈਂ ਆਪਣੇ ਘਰ ਵਾਲੇ ਦੀ ਪੂਰੀ ਸੇਵਾ ਕਰਦੀ ਸੀ। ਮੈਂ ਆਪਣਾ ਕਾਲਜ ਵੀ ਛੱਡ ਦਿੱਤਾ ਸੀ, ਕਿਉਂਕਿ ਮੈਨੂੰ ਆਪਣੇ ਸਿਰ ਦੇ ਸਾਈਂ ਨਾਲੋਂ ਕੁਝ ਵੀ ਨਹੀਂ ਪਿਆਰਾ ਸੀ। ਮੇਰੇ ਘਰ ਵਾਲੇ ਨੂੰ ਸਾਰੀ ਸਮਝ ਲੱਗਦੀ ਸੀ ਕਿ ਉਹ ਮੈਨੂੰ ਛੱਡ ਕੇ ਚਲੀ ਗਈ ਆ, ਪਰ ਉਹ ਕੁਝ ਵੀ ਨਹੀਂ ਬੋਲ ਸਕਦਾ ਸੀ, ਬਸ ਉਹਦੀਆਂ ਅੱਖਾਂ ਵਿੱਚੋਂ ਲਗਾਤਾਰ ਹੰਝੂ ਗਿਰ ਰਹੇ ਸੀ। 4 ਮਹੀਨੇ ਬੀਤ ਗਏ ਸੀ। 4 ਮਹੀਨੇ ਬਾਅਦ ਮੇਰਾ ਘਰ ਵਾਲਾ ਥੋੜ੍ਹਾ ਥੋੜ੍ਹਾ ਬੋਲਣ ਲੱਗ ਗਿਆ ਸੀ। ਜਦੋਂ ਉਹ ਬੋਲਣ ਲੱਗਿਆ ਤਾਂ ਸਭ ਤੋਂ ਪਹਿਲਾਂ ਉਹਨੇ ਮੇਰੇ ਕੋਲੋਂ ਮਾਫ਼ੀ ਹੀ ਮੰਗੀ ਤੇ ਉਹ ਬੜਾ ਰੋਇਆ। ਉਹ ਕਹਿਣ ਲੱਗਾ ਕਿ ਮੈਂ ਆਪਣੀ ਸੱਚੀ ਹਮਸਫਰ ਨੂੰ ਛੱਡ ਕੇ ਬਾਹਰ ਭੱਜ ਰਿਹਾ ਸੀ, ਮੈਂ ਤੈਨੂੰ ਧੋਖਾ ਦਿੱਤਾ, ਮੈਂ ਤੇਰਾ ਕਿੰਨਾ ਦਿਲ ਦੁਖਾਇਆ, ਮੈਨੂੰ ਮਾਫ਼ ਕਰ ਦੇ। ਮੈਂ ਉਹਨੂੰ ਕਿਹਾ ਕਿ ਤੁਸੀਂ ਆਪਣੇ ਦਿਮਾਗ 'ਤੇ ਕੋਈ ਟੈਨਸ਼ਨ ਨਾ ਰੱਖੋ ਤੇ ਨਾ ਹੀ ਰੋਵੋ, ਜੋ ਹੋਣਾ ਸੀ ਉਹ ਹੋ ਗਿਆ, ਤੁਹਾਨੂੰ ਤੁਹਾਡੀ ਗਲਤੀ ਦਾ ਅਹਿਸਾਸ ਹੋ ਗਿਆ, ਮੇਰੇ ਲਈ ਇੰਨਾ ਹੀ ਬੜਾ ਆ। ਮੈਂ ਤਾਂ ਤੁਹਾਨੂੰ ਕਦੇ ਛੱਡ ਕੇ ਜਾ ਹੀ ਨਹੀਂ ਸਕਦੀ, ਕਿਉਂਕਿ ਮੈਂ ਆਪਣੇ ਘਰ ਵਾਲੇ ਨੂੰ ਆਪਣਾ ਸਭ ਕੁਝ ਮੰਨਦੀ ਹਾਂ। ਇਸ ਤਰ੍ਹਾਂ ਹੁਣ ਅਸੀਂ ਦੋਵੇਂ ਜਾਣੇ ਇੱਕ ਦੂਜੇ ਨਾਲ ਬਹੁਤ ਵਧੀਆ ਜ਼ਿੰਦਗੀ ਬਿਤਾ ਰਹੇ ਹਾਂ। ਹੌਲੀ-ਹੌਲੀ ਮੇਰਾ ਘਰ ਵਾਲਾ ਥੋੜ੍ਹਾ ਥੋੜ੍ਹਾ ਤੁਰਨ ਵੀ ਲੱਗ ਗਿਆ ਸੀ। ਬੇਸ਼ੱਕ ਅਜੇ ਉਹ ਜ਼ਿਆਦਾ ਨਹੀਂ ਤੁਰਦੇ ਸੀ, ਪਰ ਹੁਣ ਉਹ ਮੇਰੇ ਨਾਲ ਸੀ, ਇਸ ਗੱਲ ਦਾ ਬੜਾ ਹੌਸਲਾ ਸੀ। ਉਹਨਾਂ ਨੇ ਮੈਨੂੰ ਬੜਾ ਜ਼ੋਰ ਪਾ ਕੇ ਦੁਬਾਰਾ ਮੇਰਾ ਕਾਲਜ ਜੁਆਇਨ ਕਰਵਾਇਆ, ਕਿਉਂਕਿ ਹੁਣ ਉਹਨਾਂ ਨੂੰ ਘਰ ਵਿੱਚ ਸੇਵਾ ਦੀ ਘੱਟ ਜ਼ਰੂਰਤ ਸੀ। ਉਹ ਮੈਨੂੰ ਕਹਿੰਦੇ ਸੀ ਕਿ ਜੇਕਰ ਤੂੰ ਕਾਲਜ ਜੁਆਇਨ ਨਾ ਕੀਤਾ, ਮੈਂ ਆਪਣੇ ਆਪ ਨੂੰ ਕਦੇ ਮਾਫ਼ ਨਹੀਂ ਕਰ ਪਾਊਂਗਾ।
ਅਸੀਂ ਦੋਵੇਂ ਇੱਕ ਦੂਜੇ ਨਾਲ ਬੜੀ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਹਾਂ। ਉਸ ਕੁੜੀ ਨੇ ਮੁੜ ਕੇ ਕਦੇ ਵੀ ਰਾਜਵੀਰ ਵੱਲ ਨਾ ਵੇਖਿਆ, ਕਿਉਂਕਿ ਇਹੋ ਜਿਹੀਆਂ ਕੁੜੀਆਂ ਬਹੁਤ ਘੱਟ ਹੁੰਦੀਆਂ ਨੇ ਜੋ ਰਿਸ਼ਤਾ ਦਿਲ ਤੋਂ ਨਿਭਾਉਂਦੀਆਂ ਨੇ। ਪਰ ਸਾਨੂੰ ਕਿਸੇ ਮਗਰ ਲੱਗ ਕੇ ਆਪਣਾ ਘਰ ਖਰਾਬ ਨਹੀਂ ਕਰਨਾ ਚਾਹੀਦਾ, ਕਿਉਂਕਿ ਜ਼ਿੰਦਗੀ ਵਿੱਚ ਇਹ ਪਛਤਾਵਾ ਫਿਰ ਪਛਤਾਵਾ ਹੀ ਬਣ ਕੇ ਰਹਿ ਜਾਂਦਾ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।